ਜਦੋਂ ਮਾਤਾ ਗੰਗਾ ਜੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਵਾਸਤੇ ਲੱਸੀ, ਮਿੱਸੇ ਪ੍ਰਸ਼ਾਦੇ ਅਤੇ ਗੰਢੇ ਲੈ ਕੇ ਗਏ ਸੀ, ਉਦੋਂ ਮਾਤਾ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਵੱਲੋਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵਾਸਤੇ ਚਾਰ ਵਰ ਮਿਲੇ ਸੀ। ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਹੱਥ ਦੇ ਨਾਲ ਗੰਢੇ ਨੂੰ ਭੰਨਿਆ, ਗੰਢਾ ਇੱਧਰ ਉੱਧਰ ਖਿੱਲਰ ਗਿਆ। ਉਸ ਸਮੇਂ ਬਾਬਾ ਜੀ ਨੇ ਪਹਿਲਾ ਵਰ ਦਿੱਤਾ ਸੀ। ਬਾਬਾ ਜੀ ਕਹਿੰਦੇ, ਮਾਤਾ ਜੀ, ਆਪ ਜੀ ਦਾ ਪੁੱਤਰ ਵੀ ਇਸ ਗੰਢੇ ਵਾਂਗ ਲੋਕਾਂ ਦੇ ਦੁਸ਼ਮਣਾਂ ਦੇ, ਦੁਸ਼ਟਾਂ ਦੇ ਸਿਰ ਭੰਨੇਗਾ। ਇੰਨੇ ਦੇ ਵਿੱਚ ਹੀ ਆਕਾਸ਼ ਦੇ ਉੱਤੇ ਬੱਦਲ ਗਰਜਿਆ ਹੈ। ਬਾਬਾ ਜੀ ਦੀ ਉੱਥੇ ਦ੍ਰਿਸ਼ਟੀ ਪੈਂਦੀ ਹੈ। ਬਾਬਾ ਜੀ ਨੇ ਫਿਰ ਦੂਜਾ ਵਰ ਦਿੱਤਾ। ਬਾਬਾ ਬੁੱਢਾ ਸਾਹਿਬ ਜੀ ਮਾਤਾ ਗੰਗਾ ਜੀ ਨੂੰ ਕਹਿੰਦੇ, ਮਾਤਾ ਜੀ, ਜਿਵੇਂ ਇਹ ਬੱਦਲ ਗਰਜੇ ਨੇ, ਉਸੇ ਹੀ ਤਰ੍ਹਾਂ ਤੁਹਾਡੇ ਪੁੱਤਰ ਦੇ ਨਗਾਰੇ ਜੰਗੇ ਮੈਦਾਨ ਵਿੱਚ ਗੱਜਣਗੇ। ਇੰਨੇ 'ਚ ਹੀ ਬਿਜਲੀ ਚਮਕਣ ਲੱਗ ਪਈ। ਫਿਰ ਬਾਬਾ ਜੀ ਨੇ ਤੀਜਾ ਵਰ ਦਿੱਤਾ। ਬਾਬਾ ਜੀ ਕਹਿੰਦੇ, ਜਿਵੇਂ ਇਹ ਬਿਜਲੀ ਚਮਕ ਰਹੀ ਹੈ, ਉਵੇਂ ਹੀ ਤੁਹਾਡਾ ਪੁੱਤਰ ਮੈਦਾਨੇ ਜੰਗ ਦੇ ਵਿੱਚ ਤੇਗ ਵਾਹੂਗਾ, ਉਹਦੀ ਤੇਗ ਦੀ ਲਿਸ਼ਕ ਵੀ ਇਸ ਬਿਜਲੀ ਵਾਂਗ ਹੋਏਗੀ। ਇੰਨੇ ਵਿੱਚ ਹੀ ਮਿੱਠੀ ਮਿੱਠੀ ਕਣੀਆਂ ਦਾ ਮੀਂਹ ਪੈਣ ਲੱਗ ਪਿਆ। ਜਿਵੇਂ ਜਿਵੇਂ ਧਰਤੀ ਤੇ ਬੂੰਦਾਂ ਡਿੱਗ ਰਹੀਆਂ ਨੇ, ਮਿੱਟੀ 'ਚ ਹੀ ਸਮਾ ਜਾਂਦੀਆਂ ਨੇ। ਉਧਰ ਦ੍ਰਿਸ਼ਟੀ ਗਈ ਤੇ ਮਹਾਰਾਜ ਨੇ ਬਚਨ ਕੀਤਾ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕੀਤਾ, ਜਿੱਦਾਂ ਮੀਂਹ ਦੀ ਕਣੀਆਂ ਮਿੱਟੀ 'ਚ ਸਮਾ ਰਹੀਆਂ ਨੇ, ਇਸੇ ਤਰ੍ਹਾਂ ਕਦੇ-ਕਦੇ ਤੁਹਾਡੇ ਲਾਲ ਨਾਮ ਦੀ ਵਰਖਾ ਕਰਿਆ ਕਰਨਗੇ। ਜਿਹੜੇ ਜਿਹੜੇ ਗੁਰਮੁਖ ਪਿਆਰੇ ਇਹਨਾਂ ਦੇ ਬਚਨ ਸੁਣਿਆ ਕਰਨਗੇ, ਉਹਨਾਂ ਦੇ ਹਿਰਦੇ ਵਿੱਚ ਬਾਣੀ ਇਸ ਤਰ੍ਹਾਂ ਸਮਾਇਆ ਕਰੇਗੀ ਜਿਵੇਂ ਮਿੱਟੀ ਦੇ ਵਿੱਚ ਅਸਮਾਨ ਤੋਂ ਡਿੱਗੀਆਂ ਪਾਣੀ ਦੀਆਂ ਬੂੰਦਾਂ ਸਮਾ ਰਹੀਆਂ ਨੇ, ਵਰਖਾ ਸਮਾ ਰਹੀ ਹੈ। ਇਹੀ ਸੀ ਜਿਹੜੇ ਚਾਰ ਵਰ ਬਾਬਾ ਬੁੱਢਾ ਸਾਹਿਬ ਜੀ ਵੱਲੋਂ ਮਾਤਾ ਗੰਗਾ ਜੀ ਨੂੰ ਦਿੱਤੇ ਗਏ ਸੀ।